ਸਤਿ ਸ੍ਰੀ ਅਕਾਲ ਜੀ, Jindabad TV ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਕਾਰ ਲਿਆ ਕੇ ਠੋਕੀ ਖੜੇ ਟਰੱਕ 'ਚ, ਕਾਰ ਚਾਲਕ ਨਾਲ ਇੱਕ ਹੋਰ ਜ਼ਖਮੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਭਾਰਤ 'ਚ ਵੱਡੇ ਨੇਤਾ ਦੀ ਗ੍ਰਿਫਤਾਰੀ, ਮਾਹੌਲ ਤਣਾਅਪੂਰਨ, ਪੰਜ ਜ਼ਿਲ੍ਹਿਆਂ 'ਚ ਇੰਟਰਨੈਟ ਬੰਦ ਕਰਨ ਦੇ ਹੁਕਮ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਢੀਂਡਸਾ ਦੀ ਅੰਤਿਮ ਅਰਦਾਸ 'ਚ ਡੇਰਾ ਬਿਆਸ ਮੁਖੀ ਸਮੇਤ ਕਈ ਮੰਤਰੀ ਪਹੁੰਚੇ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਮੰਦਭਾਗੀ ਖਬਰ ਆਈ ਹੈ ਕਿ ਛੇ ਭੈਣਾਂ ਦੇ ਇਕਲੌਤੇ ਭਰਾ ਦੀ ਸੜਕ ਹਾਦਸੇ 'ਚ ਮੌਤ, ਲੱਖਾਂ ਅਰਦਾਸਾਂ ਬਾਅਦ ਹੋਇਆ ਸੀ ਜਨਮ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਵਾਰ-ਵਾਰ ਰਿਜੈਕਟ ਹੋਇਆ ਕੈਨੇਡਾ ਦਾ ਵੀਜ਼ਾ ਤਾਂ ਪੰਜਾਬੀ ਨੌਜਵਾਨ ਨੇ ਚੁੱਕਿਆ ਖੌਫਨਾਕ ਕਦਮ, ਤਾਏ ਦੀ ਪਿਸਤੌਲ ਨਾਲ ਗੋਲੀ ਮਾਰ ਕੇ ਕੀਤੀ ਆਤਮ ਹੱਤਿਆ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ ਲਈ ਖੁਸ਼ਖਬਰੀ, ਕੇਂਦਰ ਸਰਕਾਰ ਨੇ ਵੱਡਾ ਪ੍ਰੋਜੈਕਟ ਕੀਤਾ ਮਨਜ਼ੂਰ, ਲੱਗੀਆਂ ਮੌਜਾਂ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਭੂਚਾਲ ਦੇ 32 ਝਟਕਿਆਂ ਨਾਲ ਕੰਬੀ ਧਰਤੀ, ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਹੈ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਰੈਲੀ ਦੌਰਾਨ ਹੋ ਗਈ ਫਾਇਰਿੰਗ, ਰਾਸ਼ਟਰਪਤੀ ਅਹੁਦੇ ਤੇ ਉਮੀਦਵਾਰ ਦੇ ਸਿਰ 'ਚ ਲੱਗੀ ਗੋਲੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਦਿੱਲੀ ਜਾਣ ਵਾਲੇ ਆਮ ਵਰਗ ਦੇ ਯਾਤਰੀਆਂ ਲਈ ਰਾਹਤ ਹੈ, ਹੁਣ ਵਿਕਰਮਸ਼ਿਲਾ ਟ੍ਰੇਨ ਵਿੱਚ ਆਸਾਨੀ ਨਾਲ ਮਿਲੇਗੀ ਸੀਟ। ਅਗਲੀ ਖਬਰ ਦੀ ਗੱਲ ਕਰਦੇ ਹਾਂ ਕਿ ਅੰਮ੍ਰਿਤਸਰ ਵਿੱਚ ਇੱਕ ਮੰਦਿਰ ਦੇ ਕੋਲੋਂ ਮਿਲੀ ਮਨੁੱਖੀ ਖੋਪੜੀ, ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਗੱਦਾਰ ਗਗਨ ਨੂੰ ਜਾਸੂਸੀ ਲਈ ਏਐਸਆਈ ਨੇ ਦਿੱਤੇ ਸਨ ਲੱਖਾਂ ਰੁਪਏ, ਫੌਜੀ ਟਿਕਾਣਿਆਂ ਬਾਰੇ ਸਾਂਝੀ ਕੀਤੀ ਜਾਣਕਾਰੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਇੰਗਲੈਂਡ ਪਹੁੰਚਦੇ ਭਾਰਤੀ ਖਿਡਾਰੀਆਂ 'ਚ ਦਿਸਿਆ ਜੋਸ਼। ਅਗਲੀ ਖਬਰ ਦੀ ਗੱਲ ਕਰਦੇ ਹਾਂ। ਕੁਲਫੀ ਵਿੱਚੋਂ ਨਿਕਲੀ ਮਰੀ ਹੋਈ ਛਿਪਕਲੀ, ਬੱਚੇ ਨੇ ਰੇਹੜੀ ਵਾਲੇ ਤੋਂ ਖਰੀਦੀ ਸੀ ਚੋਕੋਬਾਰ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸੇ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।